ਦੁਆ ਸਾਹਿਬ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਧੁਰੰਦਰ ਵੱਖ-ਵੱਖ ਪਾਰਟੀਆਂ, ਚਾਰ ਜਿਹੜੇ ਪ੍ਰਮੁੱਖ ਪਾਰਟੀਆਂ ਨੇ, ਉਹ ਚੋਣ ਮੈਦਾਨ ਦੇ ਵਿੱਚ ਨਿੱਤਰੀਆਂ ਹੋਈਆਂ ਨੇ, ਕੀ ਲੋੜ ਪੈ ਗਈ ਐਲਬਰਟ ਦੁਆ ਸਾਹਿਬ ਨੂੰ ਵੀ ਉਹਨਾਂ ਨੂੰ ਆਜ਼ਾਦ ਉਮੀਦਵਾਰ ਇੱਕ ਜ਼ਿਮਨੀ ਚੋਣ ਦੇ ਵਿੱਚ ਉਤਰਨਾ ਪੈ ਗਿਆ?
ਹਰ ਇੱਕ ਪਾਰਟੀ ਨੇ as a vote bank Christianity ਨੂੰ ਯੂਜ਼ ਕੀਤਾ ਹੈ ਤੇ ਕ੍ਰਿਸਚੀਅਨਿਟੀ ਨੂੰ ਯੂਜ਼ ਕਰਨ ਤੋਂ ਬਾਅਦ ਥਰੋ ਕੀਤਾ ਹੈ। ਸਾਡੇ ਸਮਾਜ ਨੇ, ਹੋਰ ਜਿਹੜੇ ਲੋਕ ਮੇਰੇ ਨਾਲ ਜੁੜੇ ਨੇ ਅਲੱਗ-ਅਲੱਗ ਸੰਸਥਾਵਾਂ ਤੋਂ, ਅਲੱਗ-ਅਲੱਗ ਵਰਗਾਂ ਤੋਂ, ਅਲੱਗ-ਅਲੱਗ ਧਰਮਾਂ ਤੋਂ, ਤੇ ਉਹ ਇਹੀ ਚਾਹੁੰਦੇ ਨੇ ਕਿ ਐਲਬਰਟ ਦੁਆ ਇਹ ਪਾਰਟੀਆਂ ਦਾ ਖਹਿੜਾ ਛੱਡ ਕੇ ਆਜ਼ਾਦ ਕੰਟੈਸਟ ਕਰੇ, ਤਾਂ ਕਿ ਅਸੀਂ ਦੱਸੀਏ ਵੀ ਬਦਲਾਅ ਕੀ ਹੁੰਦਾ। ਜੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਉਹ ਸੀਐਮ ਰਹੇ ਨੇ Congress ਦੇ। Congress ਦੇ ਸੀਐਮ ਰਹਿ ਕੇ ਕਾਂਗਰਸੀਆਂ ਨੇ ਗੁਟਕਾ ਸਾਹਿਬ ਤੇ ਸਹੁੰ ਚੁਕਾ ਕੇ ਉਹਨਾਂ ਤੋਂ ਲਿਖਾਇਆ ਕਿ ਮੈਂ ਨਸ਼ਾ ਬੰਦ ਕਰਦਾ। ਅੱਜ ਉਸੀ ਝੂਠੇ ਵਾਅਦੇ ਕਰਨ ਵਾਲੇ, ਝੂਠੀਆਂ ਸਹੁੰਆਂ ਖਾਣ ਵਾਲੇ ਨੂੰ ਭਾਰਤੀ ਜਨਤਾ ਪਾਰਟੀ ਨੇ ਗਲ ਲਾ ਲਿਆ। ਅੱਜ ਜੇ ਗੱਲ ਕਰੀਏ ਬਿੱਟੂ, ਉਹ ਕਾਂਗਰਸੀ ਰਹੇ, ਬੇਅੰਤ ਸਿੰਘ ਉਹਨਾਂ ਦੇ ਟਾਈਮ ਦੇ ਉੱਤੇ ਪੂਰੀ ਬੇਅੰਤ ਸਿੰਘ ਜੀ ਕਾਂਗਰਸੀ ਸੀਐਮ ਰਹੇ, ਉਹ ਜਦੋਂ ਮਰਜ਼ੀ ਬਦਲ ਕੇ ਪਾਰਟੀ ਜਾ ਸਕਦੇ। ਫੇਰ ਆ ਜਾਂਦੇ ਤੁਹਾਡੇ ਕੈਪਟਨ ਅਮਰਿੰਦਰ ਸਿੰਘ, ਜਦੋਂ ਮਰਜ਼ੀ ਪਾਰਟੀ ਬਦਲ ਕੇ ਜਾ ਸਕਦੇ। ਬਹੁਤ ਸਾਰੀ ਇੱਦਾਂ ਦੀ ਲੀਡਰਸ਼ਿਪ ਹੈ, ਬਾਜਵਾ ਫੈਮਿਲੀ ਪਾਰਟੀ ਬਦਲ ਕੇ ਜਾ ਸਕਦੀ। ਤੇ ਜਦੋਂ ਸਾਡੇ ਵਰਗਾ, ਅਸੀਂ ਤਾਂ ਸਾਡੀ ਔਕਾਤ ਹੀ ਕੁਛ ਨਹੀਂ, ਹਸਤੀ ਕੋਈ ਨਹੀਂ, ਸਾਡੇ ਵਰਗੇ ਉਂਗਲ ਕਿਉਂ, ਅਸੀਂ ਤਾਂ ਫੁੱਟਬਾਲ ਆ, ਕਦੀ ਲੱਤ ਕੋਈ ਮਾਰਦਾ ਉੱਧਰ ਨੂੰ ਚੱਲ ਜਾਂਦੇ, ਕਦੀ ਕੋਈ ਲੱਤ ਮਾਰਦਾ ਉੱਧਰ ਨੂੰ ਚੱਲ ਜਾਂਦੇ। ਮਹਾਰਾਜ, ਅਸੀਂ ਹਲੇ ਉਸ ਮੁਕਾਮ ਤੇ ਨਹੀਂ ਪਹੁੰਚੇ। ਜਦੋਂ ਉਹ ਮੁਕਾਮ ਤੇ ਪਹੁੰਚਾਂਗੇ, ਫੇਰ ਗੱਲ ਕੋਈ ਆ ਕੇ ਕਰੇ ਵੀ ਐਲਬਰਟ ਪਾਰਟੀ ਬਦਲ ਗਿਆ ਜਾਂ ਸਾਡੀ ਕਮਿਊਨਿਟੀ ਬਦਲ ਗਈ।
ਲੁਧਿਆਣਾ ਜ਼ਿਮਨੀ ਚੋਣ ਦੀ ਗੱਲਬਾਤ ਕਰਾਂਗੇ। ਭਾਵੇਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਹਾਲੇ ਚੋਣਾਂ ਦਾ ਐਲਾਨ ਨਹੀਂ ਕੀਤਾ ਗਿਆ, ਪਰ ਸਿਆਸੀ ਪਾਰਟੀਆਂ ਵੱਲੋਂ ਤਿਆਰੀਆਂ ਵਿੱਢ ਦਿੱਤੀਆਂ ਗਈਆਂ ਨੇ। ਸੱਤਾਧਰ ਪਾਰਟੀ AamAadmiParty, Congress ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ। ਭਾਰਤੀ ਜਨਤਾ ਪਾਰਟੀ ਵੀ ਆਉਂਦੇ ਦਿਨਾਂ ਵਿੱਚ ਆਪਣੇ ਉਮੀਦਵਾਰ ਦਾ ਐਲਾਨ ਕਰੇਗੀ। ਇਸ ਵਿਚਕਾਰ ਇੱਕ ਆਜ਼ਾਦ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਹੈ, ਜਿਨ੍ਹਾਂ ਦਾ ਵੱਡਾ ਰਾਜਨੀਤਿਕ ਦਬਦਬਾ ਜਿਹੜਾ ਉਹ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵਿੱਚ ਹੈ। ਤੇ ਸਾਡੇ ਨਾਲ ਬਈ ਐਲਬਰਟ ਦੁਆ ਜੀ ਨੇ, ਜਿਹੜੇ ਕ੍ਰਿਸਚੀਅਨ ਕਮਿਊਨਿਟੀ ਨਾਲ ਤਾਲੁਕਾਤ ਰੱਖਦੇ ਨੇ, ਤੇ ਗੱਲਬਾਤ ਕਰਾਂਗੇ ਆਖਿਰਕਾਰ ਲੋੜ ਕਿਉਂ ਪੈ ਗਈ, ਜਦੋਂ ਐਡੇ ਧੁਰੰਦਰ ਜਿਹੜੇ ਚੋਣ ਮੈਦਾਨ ਵਿੱਚ ਨਿੱਤਰੇ ਹੋਏ, ਤਾਂ ਐਲਬਰਟ ਦੁਆ ਸਾਹਿਬ ਕਿਉਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ 'ਚ ਨੇ? ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
Thank you, ਸਤਿ ਸ਼੍ਰੀ ਅਕਾਲ ਇੰਦਰਪਾਲ ਜੀ, ਧੰਨਵਾਦ ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਕਿ ਸਾਡੇ ਵਿਚਾਰ ਤੇ ਸਾਡੀ ਜ਼ਰੂਰਤਾਂ ਨੂੰ ਜਨਤਾ ਦੇ ਦਰਬਾਰ ਦੇ ਵਿੱਚ ਪੇਸ਼ ਕਰਨ ਜਾ ਰਹੇ ਹੋ।
ਜੀ
Thank you.
ਜੀ ਦੁਆ ਸਾਹਿਬ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਦੋਂ ਧੁਰੰਦਰ ਵੱਖ-ਵੱਖ ਪਾਰਟੀਆਂ, ਚਾਰ ਜਿਹੜੇ ਪ੍ਰਮੁੱਖ ਪਾਰਟੀਆਂ ਨੇ, ਉਹ ਚੋਣ ਮੈਦਾਨ ਦੇ ਵਿੱਚ ਨਿੱਤਰੀਆਂ ਹੋਈਆਂ ਨੇ, ਕੀ ਲੋੜ ਪੈ ਗਈ ਐਲਬਰਟ ਦੁਆ ਸਾਹਿਬ ਨੂੰ ਵੀ ਉਹਨਾਂ ਨੂੰ ਆਜ਼ਾਦ ਉਮੀਦਵਾਰ ਇੱਕ ਜ਼ਿਮਨੀ ਚੋਣ ਦੇ ਵਿੱਚ ਉਤਰਨਾ ਪੈ ਗਿਆ?
ਸੰਨ ਉੱਨੀ ਸੌ ਉਨਤਾਲੀ ਦੇ ਵਿੱਚ ਸਾਡਾ ਦੇਸ਼ ਆਜ਼ਾਦ ਹੁੰਦਾ ਹੈ ਤੇ ਉੱਨੀ ਸੌ ਛਿਆਸਠ ਦੇ ਵਿੱਚ Punjab ਸਾਡਾ ਦੇ ਵਿੱਚ ਆਉਂਦਾ ਹੈ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਪਾਰਟੀ ਨੇ ਰਾਜਨੀਤਿਕ ਤੌਰ ਤੇ ਈਸਾਈ ਭਾਈਚਾਰੇ ਵੱਲ ਧਿਆਨ ਨਹੀਂ ਦਿੱਤਾ ਤੇ ਨਾ ਹੀ ਇਹ ਸੋਚ ਸੋਚੀ ਕਿ ਇਹਨਾਂ ਨੂੰ ਵੀ ਜੌਬਸ ਦੀ, ਇਹਨਾਂ ਦੇ ਬੱਚਿਆਂ ਨੂੰ ਜ਼ਰੂਰਤ ਹੈ, ਇਹਨਾਂ ਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕਨਸਟੀਟਿਊਸ਼ਨ ਵੱਲੋਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਵੀ ਉਹਨਾਂ ਦੀ ਲੋੜ ਹੈ।
ਜੀ। ਹੂੰ ਹੂੰ ਹੂੰ
ਹਰ ਇੱਕ ਪਾਰਟੀ ਨੇ as a vote bank Christianity ਨੂੰ ਯੂਜ਼ ਕੀਤਾ ਹੈ ਤੇ ਕ੍ਰਿਸਚੀਅਨਿਟੀ ਨੂੰ ਯੂਜ਼ ਕਰਨ ਤੋਂ ਬਾਅਦ ਥਰੋ ਕੀਤਾ ਹੈ।
ਹੂੰ
ਤੇ ਅੱਜ ਵੀ ਜੇ ਪਾਰਟੀਆਂ ਦੀ ਗੱਲ ਕੀਤੀ ਜਾਏ ਤੇ ਹਰ ਵਾਰੀ ਪਾਰਟੀਆਂ ਦਾ ਸਾਥ ਵੀ ਦਿੱਤਾ ਹੈ, ਵੋਟਾਂ ਵੀ ਪਵਾਈਆਂ ਤੇ ਸਰਕਾਰਾਂ ਨੂੰ ਹੋਂਦ ਦੇ ਵਿੱਚ ਲਿਆਂਦਾ।
ਹੂੰ
ਉਸ ਦੇ ਬਾਅਦ ਵੀ ਅਗਲੇ ਪੰਜ ਸਾਲ ਦਾ ਲਾਰਾ ਲਾ ਕੇ, ਅਗਲੀ ਵਾਰ ਅਗਲੀ ਵਾਰ ਲਾਰਾ ਲਾ ਲਾ ਕੇ ਸਾਰੀ ਕਮਿਊਨਿਟੀ ਨੂੰ ਨਿਰਾਸ਼ ਕਰ ਦਿੱਤਾ ਹੈ।
ਹੂੰ
ਜਿਸ ਤਰ੍ਹਾਂ ਅਸੀਂ Punjab ਦੇ ਇਤਿਹਾਸ ਨੂੰ ਦੇਖਦੇ ਹਾਂ ਕਿ ਕਦੀ ਅਕਾਲੀ ਦਲ ਭਾਜਪਾ ਦਾ ਅਲਾਇੰਸ ਹੋਂਦ 'ਚ ਆਉਂਦਾ ਰਿਹਾ ਤੇ ਕਦੀ Congress ਆਉਂਦੀ ਰਹੀ ਤੇ ਲੋਕਾਂ ਕੋਲ ਕੋਈ ਵਿਕਲਪ ਨਹੀਂ ਸੀ।
ਹੂੰ ਹੂੰ
ਜਦੋਂ ਵਿਕਲਪ ਆਇਆ, AamAadmiParty ਦੇ ਉੱਤੇ ਬਹੁਤ ਆਸਾਂ ਸੀ ਲੋਕਾਂ ਦੀਆਂ ਵੀ ਸ਼ਾਇਦ ਇਹ ਆਮ ਆਦਮੀ ਦੀ ਪਾਰਟੀ ਹੋਏਗੀ, ਪਰ ਅੱਜ ਇਹ ਮਹਿਸੂਸ ਹੋ ਰਿਹਾ ਕਿ ਆਮ ਆਦਮੀ ਦੇ ਘਾਣ ਦੀ ਪਾਰਟੀ ਹੈ।
ਹੂੰ ਹੂੰ
ਇਹ ਆਮ ਆਦਮੀ ਦੇ ਵਿਕਾਸ ਲਈ ਨਹੀਂ ਆਈ, ਇਹ ਆਮ ਆਦਮੀ ਦਾ ਘਾਣ ਕਰਨ ਦੇ ਲਈ ਆਈ ਹੈ।
ਹੂੰ
ਇਸ ਲਈ ਸਾਡੇ ਸਮਾਜ ਨੇ, ਹੋਰ ਜਿਹੜੇ ਲੋਕ ਮੇਰੇ ਨਾਲ ਜੁੜੇ ਨੇ ਅਲੱਗ-ਅਲੱਗ ਸੰਸਥਾਵਾਂ ਤੋਂ, ਅਲੱਗ-ਅਲੱਗ ਵਰਗਾਂ ਤੋਂ, ਅਲੱਗ-ਅਲੱਗ ਧਰਮਾਂ ਤੋਂ, ਤੇ ਉਹ ਇਹੀ ਚਾਹੁੰਦੇ ਨੇ ਕਿ ਐਲਬਰਟ ਦੁਆ ਇਹ ਪਾਰਟੀਆਂ ਦਾ ਖਹਿੜਾ ਛੱਡ ਕੇ ਆਜ਼ਾਦ ਕੰਟੈਸਟ ਕਰੇ ਤਾਂ ਕਿ ਅਸੀਂ ਦੱਸੀਏ ਵੀ ਬਦਲਾਅ ਕੀ ਹੁੰਦਾ ਹੈ।
ਹੂੰ ਹੂੰ
ਅੱਜ ਉਹ ਅਸਲੀ ਬਦਲਾਅ ਲਿਆਉਣਾ ਚਾਹੁੰਦੇ ਆ। ਬਦਲਾਅ ਤੇ ਉਹਨਾਂ ਨੇ ਵਿਸ਼ਵਾਸ ਕੀਤਾ ਸੀ ਆਮ ਆਦਮੀ ਦੇ ਪਾਰਟੀ ਦੇ ਚੋਣ ਨਿਸ਼ਾਨ ਝਾੜੂ ਨੂੰ। ਉਹਨਾਂ ਨੇ ਇਹ ਸਮਝਿਆ ਸੀ ਵੀ ਅਸੀਂ ਕਰਪਸ਼ਨ ਇਹਦੇ ਵਿੱਚੋਂ ਹੂੰਝ ਕੇ ਰੱਖ ਦਾਂਗੇ।
ਜੀ
ਨਾ ਕਰਪਸ਼ਨ ਹੁੰਝੀ ਗਈ, ਨਾ ਉਹ ਧਾਂਦਲੀਆਂ ਹੁੰਝੀਆਂ ਗਈਆਂ, ਸਾਰਾ ਕੁਝ ਉੱਥੇ ਦਾ ਉੱਥੇ ਆ। ਬੋਰਡਾਂ ਤੇ ਲਿਖਤਾ ਗਿਆ ਆ ਵੀ ਪੰਜਾਹ ਹਜ਼ਾਰ ਪਲੱਸ ਨੌਕਰੀਆਂ ਦੇਤੀਆਂ ਤੇ ਨੌਜਵਾਨ ਹੱਲੇ ਵੀ ਬੇਰੁਜ਼ਗਾਰ ਹੈ।
ਹੂੰ
ਆਟੇ ਦੇ ਲੂਣ ਮਾਤਰ ਅਸੀਂ ਜੇ ਕਿਸੇ ਨੂੰ ਜੌਬ ਦੇ ਦਾਂਗੇ ਤੇ ਉਹਦੇ ਨਾਲ Punjab ਦਾ ਨੌਜਵਾਨ ਰੁਜ਼ਗਾਰ ਵੱਲ ਨਹੀਂ ਆਉਂਦਾ।
ਜੀ
ਫਿਰ ਪੁਰਾਣੀਆਂ ਪਾਰਟੀਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਲੋਕਾਂ ਨਾਲ ਕਮਿਟਮੈਂਟ ਕੀਤਾ। ਜੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਉਹ ਸੀਐਮ ਰਹੇ ਨੇ Congress ਦੇ। Congress ਦੇ ਸੀਐਮ ਰਹਿ ਕੇ ਕਾਂਗਰਸੀਆਂ ਨੇ ਗੁਟਕਾ ਸਾਹਿਬ ਤੇ ਸਹੁੰ ਚੁਕਾ ਕੇ ਉਹਨਾਂ ਤੋਂ ਲਿਖਾਇਆ ਕਿ ਮੈਂ ਨਸ਼ਾ ਬੰਦ ਕਰ ਦੂੰਗਾ। ਅੱਜ ਉਸੀ ਝੂਠੇ ਵਾਅਦੇ ਕਰਨ ਵਾਲੇ, ਝੂਠੀਆਂ ਸਹੁੰਆਂ ਖਾਣ ਵਾਲੇ ਨੂੰ ਭਾਰਤੀ ਜਨਤਾ ਪਾਰਟੀ ਨੇ ਗਲ ਲਾ ਲਿਆ।
ਹੂੰ
ਇਹਦਾ ਮਤਲਬ ਵੀ ਇਹ ਸਾਰੀਆਂ ਪਾਰਟੀਆਂ ਸਾਡੇ ਲੋਕਾਂ ਨੂੰ ਮੂਰਖ ਬਣਾਉਂਦੀਆਂ ਨੇ ਤੇ ਕਿਤੇ ਨਾ ਕਿਤੇ ਸਾਡੇ ਕਈ ਲੋਕ ਨੇ, ਉਹ ਵਿਚਾਰੇ ਪਤਾ ਨਹੀਂ ਕਿਹੜੇ ਡਰ ਦੇ ਭੈ ਦੇ ਕਰਕੇ ਇਹਨਾਂ ਨੂੰ ਵੋਟਾਂ ਪਾਈ ਜਾਂਦੀਆਂ ਨੇ।
ਹੂੰ ਸਾਹਿਬ, ਜੇ ਗੱਲ ਕੀਤੀ ਜਾਵੇ, ਤੁਸੀਂ Congress ਪਾਰਟੀ ਦਾ ਜ਼ਿਕਰ ਕੀਤਾ, ਭਾਰਤੀ ਜਨਤਾ ਪਾਰਟੀ ਦਾ ਜ਼ਿਕਰ ਕੀਤਾ, ਤੁਸੀਂ ਵੀ ਕਿਸੇ ਸਮੇਂ Congress ਪਾਰਟੀ ਦਾ ਹਿੱਸਾ ਰਹੇ ਹੈਗੇ। ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਕੈਪਟਨ ਸਾਹਿਬ ਨੂੰ ਆਪਣੇ ਗਲ ਲਾ ਲਿਆ ਭਾਰਤੀ ਜਨਤਾ ਪਾਰਟੀ, ਜਦੋਂ ਕੈਪਟਨ ਸਾਹਿਬ ਨੂੰ ਆਪਣੇ ਗਲ ਲਾਇਆ, ਸ਼ਾਇਦ ਤੁਸੀਂ ਉਦੋਂ ਭਾਰਤੀ ਜਨਤਾ ਪਾਰਟੀ ਦਾ ਸਮਰਥਨ ਕੀਤਾ ਸੀ।
ਹੂੰ ਜੀ, ਜੀ।
ਵੱਖ-ਵੱਖ ਥਾਂ ਦੇ ਉੱਤੇ ਤੁਹਾਡੀਆਂ ਅਸੀਂ ਫੋਟੋਜ਼ ਦੇਖੀਆਂ ਸੀ, ਤੁਸੀਂ ਬੀਜੇਪੀ ਦੇ ਉਮੀਦਵਾਰ ਦਾ ਸਮਰਥਨ ਕਰ ਰਹੇ ਸੀ।
ਜੀ।
ਉਹ ਕਾਰਨ ਕੀ ਸੀ, ਕਿਹੜੇ ਕਾਰਨਾਂ ਕਰਕੇ ਤੁਸੀਂ ਉਹ ਭਾਰਤੀ ਜਨਤਾ ਪਾਰਟੀ ਸਮਰਥਨ ਕੀਤਾ?
ਭਾਜੀ, ਸਾਡੀ ਕਮਿਊਨਿਟੀ ਤੇ ਸਾਡੀ ਲੀਡਰਸ਼ਿਪ, ਮੈਂ ਆਪਣੀ ਵੀ ਗੱਲ ਕਰੂੰਗਾ, ਹਮੇਸ਼ਾ ਦਰਦ ਰਿਹਾ ਗਰੀਬ ਗੁਰਬੇ ਦੀ ਮਦਦ ਕਰਨ ਦਾ, ਦੱਬੇ ਕੁਚਲੇ ਲੋਕਾਂ ਨੂੰ ਨਾਲ ਹੋ ਕੇ ਉੱਤੇ ਚੱਕਣ ਦਾ, ਤੇ ਹਮੇਸ਼ਾ ਆਸ ਰਹੀ ਹੈ ਇਹਨਾਂ ਪਾਰਟੀਆਂ ਤੇ।
ਹੂੰ
ਮੈਂ ਤੁਹਾਨੂੰ ਕਹਿਣਾ, ਬੜੀ ਆਸ ਸੀ AamAadmiParty ਤੇ ਵੀ ਲੋਕਾਂ ਦੀ ਬੜੀ ਆਸ ਸੀ।
ਹੂੰ।
ਉਹ ਆਸ ਜਦੋਂ ਆਸ ਨਹੀਂ ਮੁਕੰਮਲ ਹੁੰਦੀ ਤੇ ਨਿਰਾਸ਼ਾ ਹੁੰਦੀ ਹੈ, ਕਿਉਂਕਿ ਅੱਜ ਸਾਹ ਦਾ ਨਹੀਂ ਪਤਾ ਇਨਸਾਨ ਦੇ ਵੀ ਅੱਜ ਸਾਹ ਹੈਗਾ, ਕੱਲ੍ਹ ਨਹੀਂ ਹੈਗਾ।
ਹੂੰ ਹੂੰ
ਪੁਰਾਣੇ ਟਾਈਮ ਚਲੇ ਗਏ ਵੀ ਸਬਜ਼ ਬਾਗ ਦਿਖਾਏ ਵੀ ਤੁਸੀਂ ਸਾਡਾ ਸਾਥ ਦਿਓ, ਐਤਕੀ ਨਹੀਂ ਅਗਲੀ ਵਾਰੀ, ਅਗਲੀ ਨਹੀਂ ਅਗਲੀ ਵਾਰੀ।
ਹੂੰ
ਅੱਜ ਹਾਈਟੈਕ ਵਰਲਡ ਹੈ, ਡਿਜੀਟਲ ਜ਼ਮਾਨਾ ਆ, ਕਿ ਉਹ ਅਗਲੀ ਵਾਰੀ ਵਾਲਾ ਜ਼ਮਾਨਾ ਨਹੀਂ ਹੈ। ਜੇ ਅਸੀਂ ਫੋਨ ਦੀ ਗੱਲ ਕਰੀਏ, ਸਮੇਂ ਦੇ ਹਿਸਾਬ ਨਾਲ ਸਾਲਾਨਾ ਤੌਰ ਦੇ ਉੱਤੇ ਫੋਨ ਬਦਲੇ ਜਾਂਦੇ ਨੇ, ਜਿਹਦੀ ਟੈਕਨੋਲੋਜੀ ਚੰਗੀ ਆਉਂਦੀ ਆ ਉਹ ਬਦਲ ਦਿੱਤਾ ਜਾਂਦਾ ਹੈ।
ਹੂੰ
ਉਸੇ ਤਰੀਕੇ ਦੇ ਨਾਲ ਇਹ ਪਾਰਟੀਆਂ ਦਾ ਅਸੀਂ ਸਹਿਯੋਗ ਕਰਦੇ ਰਹੇ ਹਾਂ ਵੀ ਸਾਨੂੰ ਆਸ ਸੀ ਵੀ ਕੋਈ ਤਾਂ ਸਾਡੀ ਬਾਂਹ ਫੜੂਗਾ, ਅੱਜ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ।
ਹੂੰ ਹੂੰ ਪਰ ਪਰ ਉੱਥੇ ਇਹ ਵੀ ਤਾਂ ਸਵਾਲ ਜਾਂਦਾ ਵੀ ਯਾਰ ਇੱਕ ਜਗ੍ਹਾ ਨਹੀਂ ਟਿਕਦੇ ਹੈਗੇ, ਕਦੇ Congress, ਕਦੇ ਬੀਜੇਪੀ, ਫਿਰ ਜ਼ਿਮਨੀ ਚੋਣ 'ਚ ਸ਼ਾਇਦ AamAadmiParty ਦਾ ਵੀ ਸਮਰਥਨ ਹੋਇਆ ਸੀ ਜਲੰਧਰ ਦੇ ਵਿੱਚ।
ਹੂੰ
ਲੋਕਾਂ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਵੀ ਮੈਸੇਜ ਜਿਹੜਾ ਉਹ ਕਿਤੇ ਨਾ ਕਿਤੇ ਗਲਤ ਜਾਂਦਾ ਹੈਗਾ?
ਕਿਤੇ ਗਲਤ ਨਹੀਂ ਜਾਂਦਾ। ਗਰੀਬ ਬੰਦੇ ਲਈ ਹੀ ਕਿਉਂ ਗਲਤ ਜਾਂਦਾ ਜੀ, ਜਿਹੜਾ ਅੱਜ ਤਾਈਂ ਜਿਹਦਾ ਕੋਈ ਰਾਜਨੀਤਿਕ ਉਹੀ ਨਹੀਂ ਬਣਿਆ, ਗ੍ਰਾਫ ਹੀ ਨਹੀਂ ਬਣਿਆ, ਪਲੇਟਫਾਰਮ ਹੀ ਨਹੀਂ ਜਿਹੜੀ ਕਮਿਊਨਿਟੀ ਦਾ ਬਣਿਆ, ਜਿਹੜੀ ਲੀਡਰਸ਼ਿਪ ਦਾ ਬਣਿਆ, ਉਹਦਾ ਕਿਉਂ ਜਾਂਦਾ?
ਹੂੰ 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 ਜਿਹੜੀ ਜਿਹੜੀ ਹਾਂ ਹੂੰ
ਅੱਜ ਜੇ ਗੱਲ ਕਰੀਏ ਬਿੱਟੂ, ਉਹ ਕਾਂਗਰਸੀ ਰਹੇ, ਬੇਅੰਤ ਸਿੰਘ ਉਹਨਾਂ ਦੇ ਟਾਈਮ ਦੇ ਉੱਤੇ ਪੂਰੀ ਬੇਅੰਤ ਸਿੰਘ ਜੀ ਕਾਂਗਰਸੀ ਸੀਐਮ ਰਹੇ, ਉਹ ਜਦੋਂ ਮਰਜ਼ੀ ਬਦਲ ਕੇ ਪਾਰਟੀ ਜਾ ਸਕਦੇ।
ਹੂੰ ਹੂੰ
ਫੇਰ ਆ ਜਾਂਦੇ ਤੁਹਾਡੇ ਕੈਪਟਨ ਅਮਰਿੰਦਰ ਸਿੰਘ, ਜਦੋਂ ਮਰਜ਼ੀ ਪਾਰਟੀ ਬਦਲ ਕੇ ਜਾ ਸਕਦੇ। ਬਹੁਤ ਸਾਰੀ ਇਦਾਂ ਦੀ ਲੀਡਰਸ਼ਿਪ ਹੈ, ਬਾਜਵਾ ਫੈਮਿਲੀ ਪਾਰਟੀ ਬਦਲ ਕੇ ਜਾ ਸਕਦੀ।
ਹਾਂ ਬਿਲਕੁਲ।
ਤੇ ਜਦੋਂ ਸਾਡੇ ਵਰਗਾ, ਅਸੀਂ ਤਾਂ ਸਾਡੀ ਔਕਾਤ ਹੀ ਕੁਛ ਨਹੀਂ, ਹਸਤੀ ਕੋਈ ਨਹੀਂ, ਸਾਡੇ ਵਰਗੇ ਉਂਗਲ ਕਿਉਂ? ਅਸੀਂ ਤਾਂ ਫੁੱਟਬਾਲ ਆ, ਕਦੀ ਲੱਤ ਕੋਈ ਮਾਰਦਾ ਉਧਰ ਨੂੰ ਚੱਲ ਜਾਂਦੇ, ਕਦੀ ਕੋਈ ਲੱਤ ਮਾਰਦਾ ਉਧਰ ਨੂੰ ਚੱਲ ਜਾਂਦੇ।
ਹੂੰ
ਮਹਾਰਾਜ, ਅਸੀਂ ਹੱਲੇ ਉਸ ਮੁਕਾਮ ਤੇ ਨਹੀਂ ਪਹੁੰਚੇ। ਜਦੋਂ ਉਹ ਮੁਕਾਮ ਤੇ ਪਹੁੰਚਾਂਗੇ ਫਿਰ ਗੱਲ ਕੋਈ ਆ ਕੇ ਕਰੇ ਵੀ ਐਲਬਰਟ ਪਾਰਟੀ ਬਦਲ ਗਿਆ ਜਾਂ ਸਾਡੀ ਕਮਿਊਨਿਟੀ ਬਦਲ ਗਈ।
ਹੂੰ
ਸਾਨੂੰ ਵੋਟ ਬੈਂਕ, ਮੈਂ ਕਹੀ ਜਾਂਦਾ ਵੋਟ ਬੈਂਕ ਕਹਿ ਕੇ ਯੂਜ਼ ਕੀਤਾ ਜਾਂਦਾ ਹੈ।
ਹੂੰ
ਹੁਣ AamAadmiParty ਦੀ ਗੱਲ ਕਰਦੇ ਹਾਂ, ਕ੍ਰਿਸਚੀਅਨਿਟੀ ਹੈ।
ਹੂੰ ਹੂੰ
ਮਹਾਰਾਜ, ਇਹਨਾਂ ਨੇ ਇੰਨੇ ਸਾਲਾਂ ਤੋਂ ਸਾਡਾ ਰਾਜ ਪੱਧਰੀ ਪ੍ਰੋਗਰਾਮ ਮਨਾਇਆ ਜਾਂਦਾ ਸੀ, ਉਹੀ ਨਹੀਂ ਮਨਾਇਆ।
ਹੂੰ
ਸਾਡੇ ਕੋਲ ਇੱਕ ਮਾਈਨੋਰਟੀ ਕਮਿਸ਼ਨ ਦੀ ਚੇਅਰਮੈਨ ਨਹੀਂ ਹੁੰਦੀ ਸੀ, ਉਹ ਸਾਡੇ ਤੋਂ ਖੋਹ ਲਈ।
ਹੂੰ
ਮਹਾਰਾਜ, ਇਹ ਸਾਨੂੰ ਦੱਬੀ ਤੁਰੇ ਜਾਂਦੇ ਆ। ਇਹਨਾਂ ਨੇ ਸਾਨੂੰ ਇੱਕ ਬੰਧੂਆ ਗੁਲਾਮ ਬਣਾ ਕੇ ਰੱਖਿਆ ਵੀ ਇਹ ਸਾਨੂੰ ਹੈਲਥ ਕੇਅਰ ਦੇ ਵਿੱਚ ਹੈਲਪ ਕਰਨ, ਇਹ ਸਾਡੀ ਐਜੂਕੇਸ਼ਨ ਦੇ ਵਿੱਚ ਹੈਲਪ ਕਰਨ, ਪਰ ਹੱਕ ਨਾ ਮੰਗਣ।
ਹੂੰ ਹੂੰ
ਵੀ ਇਹਨਾਂ ਨੂੰ ਹੱਕ ਲੈਣ ਦਾ ਕੋਈ ਅਧਿਕਾਰ ਨਹੀਂ, ਸੇਵਾ ਕਰਨ ਦਾ ਅਧਿਕਾਰ। ਅਸੀਂ ਸੇਵਾ ਕਰ ਰਹੇ ਹਾਂ ਤੇ ਉਸੇ ਤਰੀਕੇ ਨਾਲ ਸੇਵਾ ਜਿਹੜੀ ਸਾਡੀ ਐਜੂਕੇਸ਼ਨ ਫੀਲਡ ਦੇ ਵਿੱਚ ਹੈ, ਹੈਲਥ ਦੀ ਫੀਲਡ ਦੇ ਵਿੱਚ ਹੈ, ਅਸੀਂ ਚਾਹੁੰਦੇ ਹਾਂ ਵੀ ਸਾਡੇ ਤੋਂ ਸੇਵਾ ਉਧਰ ਲਈ ਜਾਏ।
ਹੂੰ ਹੂੰ ਹੂੰ
ਸਾਡੇ ਤੋਂ ਆਮ ਬੰਦਾ ਰੋਂਦਾ ਕੁਰਲਾਉਂਦਾ ਨਹੀਂ ਦੇਖਿਆ ਜਾਂਦਾ।
ਬਾਈ, ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਮੰਨ ਲਓ ਜੇ ਤੁਹਾਡੀ ਕਮਿਊਨਿਟੀ ਨੂੰ ਅੱਗੇ ਨਹੀਂ ਲੈ ਕੇ ਆਇਆ ਜਾ ਸਕ ਜਾ ਰਿਹਾ, ਵੱਖ-ਵੱਖ ਪਾਰਟੀਆਂ ਵੱਲੋਂ ਸੇਵਾਵਾਂ ਹੀ ਲਈਆਂ ਜਾ ਰਹੀਆਂ ਨੇ, ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਆਪਣੇ ਭਾਈਚਾਰੇ ਨੂੰ ਜ਼ਿੰਮੇਵਾਰ ਮੰਨਦੇ ਹੋ ਜਾਂ ਸਮੇਂ ਦੇ ਮੁਤਾਬਕ ਜੋ ਲੀਡਰਸ਼ਿਪ ਕਰਦੀ, ਜੋ ਰਾਜਨੀਤਿਕ ਸੰਭਾਵਨਾਵਾਂ ਬਣਦੀਆਂ ਨੇ, ਉਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਸਾਡੇ ਲੋਕ ਭੋਲੇ ਸੀ, ਐਜੂਕੇਸ਼ਨ ਘੱਟ ਸੀ।
ਹੂੰ
ਅੱਜ ਸਮਾਜ ਪੜ੍ਹ ਲਿਖ ਗਿਆ ਆ, ਨੌਜਵਾਨ ਪੜ੍ਹ ਲਿਖ ਗਿਆ ਆ, ਅੱਜ ਉਹ ਆਪਣਾ ਹੱਕ ਮੰਗਦਾ ਹੈ।
ਹੂੰ ਹੂੰ
ਜਿਹੜੀ Punjab ਦੀ ਲੀਡਰਸ਼ਿਪ ਸੀ, ਉਹਨਾਂ ਨੇ ਸਾਰਿਆਂ ਨੇ ਘਾਣ ਕੀਤਾ, ਆਪਣੀ ਆਪਣੀ ਸੀਟ ਦੇ ਉੱਤੇ ਮੱਲ ਮਾਰ ਕੇ ਬੈਠੇ ਆ, ਕੋਈ ਵੀ ਉਹ ਕੁਰਸੀ ਛੱਡਣ ਲਈ ਤਿਆਰ ਨਹੀਂ।
ਹੂੰ ਹੂੰ
ਸੇਵਾ ਭਾਵਨਾ ਨਾਲ ਕੋਈ ਕੰਮ ਨਹੀਂ ਕਰਦਾ, ਸੱਤਾ ਦਾ ਨਸ਼ਾ ਤੇ ਸੱਤਾ ਦਾ ਸੁੱਖ ਭੋ ਭੋਗਣ ਦੇ ਲਈ ਕੰਮ ਕਰਦੇ ਨੇ, ਜਦ ਕਿ ਇਹਨਾਂ ਨੂੰ ਸੇਵਾ ਲਈ ਚੁਣ ਕੇ ਲਿਜਾਇਆ ਜਾਂਦਾ। ਜਿਹੜੇ ਲੋਕ ਸੇਵਾ ਲਈ ਚੁਣ ਕੇ ਲੈ ਕੇ ਜਾਂਦੇ ਆ, ਇਹ ਉਹਨਾਂ ਦੀ ਅੱਖਾਂ ਕੱਢਣ ਲੱਗ ਜਾਂਦੇ।
ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਵੀ ਭਾਈਚਾਰੇ ਦੀ ਕਹਿ ਸਕਦੇ ਗੱਲਬਾਤ ਨਹੀਂ ਕਿਤੇ ਹੁੰਦੀ। ਆਪਾਂ ਪੰਜਾਬੀ ਦੋ ਸ਼ਬਦਾਂ 'ਚ ਗੱਲ ਕੀਤੀ ਜਾਵੇ, ਜੇ ਮੈਂ ਆਲ ਓਵਰ ਗੱਲ ਕਰਾਂ, ਜੇ Punjab ਦੇ ਹਿੰਦੂਆਂ ਦੀ ਗੱਲ ਕਰਾਂ, ਉਹ ਕਹਿੰਦੇ ਅਸੀਂ Punjab 'ਚ ਗੁਲਾਮ ਆ।
ਜੀ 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 ਜੀ।
ਸਿੱਖ ਕਮਿਊਨਿਟੀ ਦੀ ਗੱਲ ਕੀਤੀ, ਉਹ ਕਹਿੰਦੇ ਨਹੀਂ ਯਾਰ, ਸਾਡੇ ਵਾਸਤੇ ਦੇਸ਼ ਬਣੇ ਨਹੀਂ ਹੈਗਾ, ਸਾਨੂੰ ਤਾਂ ਖਾਲਿਸਤਾਨ ਚਾਹੀਦਾ। ਸਾਰੇ ਸਿੱਖਾਂ ਦੀ ਗੱਲ ਨਹੀਂ ਕਰਦਾ, ਕੁਝ ਲੋਕ ਇਸ ਚੀਜ਼ ਦੀ ਪੈਰਵਾਈ ਕਰਦੇ ਨੇ।
ਹੂੰ ਹੂੰ ਹੂੰ
ਮੁਸਲਿਮ ਭਾਈਚਾਰੇ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਸਾਨੂੰ ਤਾਂ ਭਾਈ ਭਾਰਤੀ ਜਨਤਾ ਪਾਰਟੀ ਦੱਬਦੀ ਪਈ ਆ, ਅਸੀਂ ਤਾਂ ਯਾਰ ਮਾਰੇ ਜਾਵਾਂਗੇ।
ਹੂੰ ਹੂੰ ਹੂੰ।
ਤੁਸੀਂ ਆਪਣੀ ਗੱਲ ਕਰਤੀ, ਫਿਰ ਦੇਸ਼ ਰਹਿ ਕਿੰਨਾ ਦਾ ਗਿਆ ਜੀ? ਇਹ ਇਹ ਸਵਾਲ ਸਾਰੀਆਂ ਕਮਿਊਨਿਟੀਆਂ ਜਦੋਂ ਚੱਕਦੀਆਂ ਪਈਆਂ ਨੇ, ਫਿਰ ਅਸੀਂ ਖੜੇ ਕਿੱਥੇ ਹਾਂ? ਅਸੀਂ ਜੇ ਅੱਜ ਵਿਸ਼ਵ ਸ਼ਕਤੀ ਬਣਨ ਦੀ ਗੱਲ ਕਰਦੇ ਹਾਂ, Punjab ਦੀ ਗੱਲ ਕਰਦੇ ਹਾਂ, ਭਾਈਚਾਰੇ ਦੀ ਗੱਲ ਕਰਦੇ ਹਾਂ, ਜਦੋਂ ਸਾਰੀਆਂ ਕਮਿਊਨਿਟੀਆਂ, ਭਾਵੇਂ ਤੁਸੀਂ ਹੈਗੇ ਹੋ, ਵੱਖ-ਵੱਖ ਧਰਮਾਂ ਦੇ ਲੋਕ ਨੇ, ਉਹ ਇੰਨੀਆਂ ਗੱਲਾਂ ਕਰਦੇ ਨੇ, ਤੇ ਫਿਰ ਅਸੀਂ ਖੜੇ ਕਿੱਥੇ ਹਾਂ?
ਅੱਜ ਅਸੀਂ ਡੈ ਇਹ ਡੈਮੋਕ੍ਰੇਸੀ ਆਈ ਸੀ ਇੰਡੀਆ ਦੇ ਵਿੱਚ, ਪਹਿਲਾਂ ਤਾਨਾਸ਼ਾਹ ਸਿਸਟਮ ਸੀ।
ਹੂੰ ਜੀ।
ਉਹ ਡੈਮੋਕ੍ਰੇਸੀ ਦੇ ਵਿੱਚ ਵੀ ਕੌਣ ਆ ਗਏ? ਜਿਹੜੇ ਪਹਿਲਾਂ ਇਸ ਭਾਵਨਾ ਦੇ ਵਿੱਚ ਜਾਂ ਉਹ ਪਰਿਵਾਰਾਂ ਦੇ ਨਾਲ ਜੁੜੇ ਰਹੇ। ਅੱਜ ਜੇ ਕੈਪਟਨ ਅਮਰਿੰਦਰ ਸਿੰਘ ਦੀ ਮੈਂ ਗੱਲ ਕੀਤੀ, ਉਹ ਪੁਰਾਣੇ ਰਾਜਿਆਂ ਦੇ ਬੱਚੇ ਆ ਤੇ ਅਸੀਂ ਉਹਨਾਂ ਨੂੰ ਚੁਣ ਕੇ ਸਾਡੇ ਬੰਦੇ ਲਿਆਏ ਭੋਲੇ।
ਹੂੰ
ਉਹ ਉਸੇ ਤਾਨਾਸ਼ਾਹੀ ਰਵੱਈਏ ਦੇ ਨਾਲ ਰਾਜ ਕਰਨਾ ਗਿੱਝੇ ਹੋਏ, ਸੇਵਾ ਦਾ ਤਾਂ ਕੰਮ ਹੀ ਹੈ ਨਹੀਂ।
ਹੂੰ
ਉਹ ਕਦੀ ਨਹੀਂ ਚਾਹੁੰਦੇ ਵੀ ਸਾਡੇ ਕੁੜਤੇ ਦੇ ਵਿੱਚ ਜਾਂ ਪਜਾਮੇ ਦੇ ਵਿੱਚ ਵਲ ਪੈ ਜਾਵੇ। ਫੇਰ ਆ ਗਈ ਗੱਲ ਜਿਹੜੀ ਇੱਥੇ Punjab ਦੀ ਲੀਡਰਸ਼ਿਪ ਹੈ, ਉਹਨਾਂ ਨੇ ਵੀ ਇਹੀ ਰਵਾਇਤੀ ਸਿਸਟਮ ਰੱਖਿਆ, ਮੈਂ ਰਾਜਾ, ਮੇਰਾ ਬੱਚਾ ਰਾਜਾ, ਗਾਂਹ ਮੇਰੇ ਪੋਤੇ ਪੜੋਤੇ ਰਾਜੇ, ਵੀ ਆਮ ਲੋਕਾਂ ਨੂੰ ਨਾ ਤਾਂ ਅੱਗੇ ਆਉਣ ਦਿੱਤਾ ਜਾਂਦਾ ਆ ਜੀ। ਡੈਮੋਕ੍ਰੇਸੀ ਸਿਰਫ ਨਾਂ ਦੀ ਇਸ ਦੇਸ਼ ਦੇ ਵਿੱਚ ਰਹਿ ਗਈ ਹੈ, ਕੰਮ ਤਾਨਾਸ਼ਾਹੀ ਵਾਲਾ ਹੀ ਹੈ।
ਤੁਹਾਡਾ ਕਹਿਣ ਦਾ ਕੁਰਸੀਨਾਮਾ, ਜਿਹੜੀ ਕੁਰਸੀਨਾਮਾ ਪੋਲਿਟਿਕਸ ਉਹ ਹਟਾ ਹਟਾਈ ਜਾਣੀ ਚਾਹੀਦੀ ਹੈ, ਖਤਮ ਹੋਣੀ ਚਾਹੀਦੀ ਹੈ।
ਕੁਰਸੀਨਾਮਾ ਪੋਲਿਟਿਕਸ ਹਟਾਈ ਜਾਣੀ ਚਾਹੀਦੀ ਹੈ ਤੇ ਨਾਲੇ ਸਿਸਟਮ ਇਹ ਹੋਣਾ ਚਾਹੀਦਾ, ਜਿਹੜਾ ਇੱਕ ਵਾਰੀ ਕੰਟੈਸਟ ਕਰ ਗਿਆ ਉਹਨੂੰ ਦੁਬਾਰਾ ਦੂਜੀ ਫੈਮਿਲੀ ਜਾਂ ਦੂਜਾ ਸੇਵਾਦਾਰ ਆਵੇ, ਉਹਨਾਂ ਦੀ ਸੇਵਾ ਲੈ ਕੇ ਉਹਨਾਂ ਨੂੰ ਰਿਟਾਇਰ ਕਰ ਦੇਣਾ ਚਾਹੀਦਾ। ਇਹ ਨਹੀਂ ਵੀ ਇਹ ਬਾਰ-ਬਾਰ ਉਹਨਾਂ ਨੂੰ ਆਦਤ ਪਈ ਹੋਵੇ ਵੀ ਅਸੀਂ ਇਹ ਲੁੱਟਣਾ ਲੋਕਾਂ ਨੂੰ। ਲੁੱਟਣ ਵਾਲਾ ਕੰਮ ਨਹੀਂ, ਸੇਵਾ ਵਾਲਾ ਕੰਮ ਚਾਹੀਦਾ ਆ। ਬਹੁਤ ਲੁਟੇਰੇ ਇੱਥੇ ਆ ਚੁੱਕੇ ਨੇ ਜਿਹੜੇ ਸੇਵਾ ਦੇ ਰੂਪ ਦੇ ਵਿੱਚ ਆਉਂਦੇ ਆ ਤੇ ਆਮ ਜਨਤਾ ਨੂੰ ਲਾਰਾ ਲਾ ਕੇ ਲੁੱਟ ਕੇ ਲੈ ਜਾਂਦੇ ਉਹਨਾਂ ਦੀਆਂ ਭਾਵਨਾਵਾਂ ਨੂੰ, ਪਰ ਇਸ ਵਕਤ ਕੋਈ ਲੁੱਟਿਆ ਨਹੀਂ ਜਾਏਗਾ।
ਹੂੰ
ਜੇ ਮੈਂ ਚਾਹੁੰਦਾ ਤੇ ਮੈਂ ਜਿਹੜੇ ਸਿਸਟਮਾਂ ਨਾਲ ਟਿਕਟਾਂ ਮਿਲਦੀਆਂ, ਮੈਂ ਵੀ ਟਿਕਟ ਲੈ ਸਕਦਾ ਸੀ।
ਹੂੰ
ਟਿਕਟ ਕਿਉਂ ਨਹੀਂ ਲਈ? ਅਸੀਂ ਪਾਰਟੀਆਂ ਦੀ ਬੰਦਿਸ਼ 'ਚ ਨਹੀਂ ਰਹਿਣਾ, ਅਸੀਂ ਪਾਰਟੀ ਦੀ ਉਹ ਨਹੀਂ ਰੂਲ ਰੈਗੂਲੇਸ਼ਨ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹੂੰ
ਜਦੋਂ ਜਨਤਾ ਦੀ ਸੇਵਾ ਕਰਨੀ ਤੇ ਜਨਤਾ ਨੂੰ ਸਮਰਪਿਤ ਹੋਣਾ ਪੈਣਾ ਆ, ਉਹਦੇ ਵਿੱਚ ਪਾਰਟੀ ਦੀ ਗੁਲਾਮੀ ਨਹੀਂ। ਮੈਂ ਪਹਿਲਾਂ ਪੋਸਟਰ ਛਪਵਾਏ ਸੀ, ਉਹਦੇ 'ਚ ਲਿਖਿਆ ਵੀ ਸਭ ਸਰਬ ਸਾਂਝੇ ਉਮੀਦਵਾਰ। ਬਹੁਤ ਸਾਰੇ ਲੋਕਾਂ ਨੂੰ ਮੈਨੂੰ ਕਿਹਾ, ਜਿਹੜੇ ਬੁੱਧੀਜੀਵੀ ਨੇ ਸਾਡੇ ਇੱਥੇ ਦੇ, ਲਿਖੋ ਜੀ ਆਜ਼ਾਦ ਉਮੀਦਵਾਰ।
ਹੂੰ
ਆਜ਼ਾਦ ਕਾਹਦੇ? ਇਹਦਾ ਮਤਲਬ ਅਸੀਂ ਗੁਲਾਮ।
ਹੂੰ
ਅਸੀਂ ਜੇ ਡੈਮੋਕ੍ਰੇਸੀ 'ਚ ਆਪਣੀ ਮਰਜ਼ੀ, ਸਮਾਜ ਦੀ ਮਰਜ਼ੀ ਲੈ ਕੇ ਆਨੇ, ਨਹੀਂ ਲਿਆ ਸਕਦੇ, ਇਹਦਾ ਮਤਲਬ ਅਸੀਂ ਗੁਲਾਮ ਆ। ਉਹ ਗੁਲਾਮੀ ਦੀ ਜੰਜੀਰਾਂ ਤੋੜਨ ਦੇ ਲਈ ਇਹ ਪ੍ਰਥਾ ਚੱਲਣ ਲੱਗੀ ਹੈ ਤੇ ਇਹ ਪ੍ਰਥਾ ਨੂੰ ਬਹੁਮਤ ਦੇ ਵਿੱਚ ਸਾਥ ਮਿਲੇਗਾ ਤੇ ਬਹੁਮਤ 'ਚ ਹੀ ਅੱਗੇ ਲੰਘ ਕੇ ਆਏਗੀ।
ਹਲਕਾ ਹਲਕਾ ਪੱਛਮੀ ਦੀ ਗੱਲ ਕੀਤੀ ਜਾਵੇ, ਕੀ ਰੂਪ ਰੇਖਾ ਦੱਸ ਦੱਸ ਦਿਓ, ਕੀ ਵਿਜ਼ਨ ਕੀ ਹੈ ਹਲਕਾ ਪੱਛਮੀ ਨੂੰ ਲੈ ਕੇ ਤੁਹਾਡਾ ਜੀ?
ਹਲਕਾ ਪੱਛਮੀ Punjab ਦਾ ਮੈਨਚੈਸਟਰ ਜ਼ਿਲ੍ਹਾ ਲੁਧਿਆਣਾ ਮੰਨਿਆ ਜਾਂਦਾ ਹੈ ਤੇ ਇਹ ਹਲਕਾ ਪੱਛਮੀ ਲੁਧਿਆਣੇ ਦਾ ਦਿਲ ਹੈ।
ਹੂੰ
ਤੇ ਜਦੋਂ ਲੁਧਿਆਣੇ ਦੀ ਧੜਕਣ ਬਦਲਾਵ ਲੈ ਕੇ ਆਏਗੀ ਤੇ ਇਹ ਬਦਲਾਵ ਆਲ ਓਵਰ Punjab ਤੇ ਆਲ ਓਵਰ ਵਰਲਡ ਆਏਗਾ, ਤਾਂ ਲੋਕਾਂ ਨੂੰ ਸਮਝ ਲੱਗਣੀ ਹੈ ਵੀ ਇਹ ਚੇਂਜ ਆਇਆ, ਕਿਉਂਕਿ ਚੇਂਜ ਇਹਨਾਂ ਨੇ ਅੱਗੇ ਵੀ ਚਾਹਿਆ ਸੀ, ਪਰ ਉਹ ਚੇਂਜ ਤੇ ਨਾ ਪੁਰਾਣੀ ਲੀਡਰਸ਼ਿਪ ਖਰੀ ਉਤਰੀ ਹੈ ਤੇ ਨਾ ਹੀ ਪਾਰਟੀ ਉਤਰੀ ਹੈ।
ਹੂੰ ਜੀ।
ਅੱਜ ਇਲੈਕਸ਼ਨ ਦੇ ਮਾਪਦੰਡ ਦੇਖਦੇ ਹੋਏ ਲੀਡਰ ਫੀਲਡ ਦੇ ਵਿੱਚ ਨਿਕਲਿਆ ਆ।
ਹੂੰ
ਜੇ ਉਹਨਾਂ ਦਾ ਕੰਮ ਸੀ ਤਾਂ ਉਹਨਾਂ ਨੂੰ ਦੁਬਾਰਾ ਵਰਕਿੰਗ ਕਰਨ ਦੀ ਕਿਉਂ ਲੋੜ ਪਈ?
ਹੂੰ
ਉਹਨਾਂ ਨੂੰ ਸਵਾਲ ਜੋ ਦੁਬਾਰਾ ਲੋਕਾਂ ਨੂੰ ਲਾਰੇ ਲਾਉਣ ਦੀ ਕਿਉਂ ਲੋੜ ਪਈ? ਇਹਦਾ ਮਤਲਬ ਵੀ ਤਿੰਨ ਸਾਲਾਂ 'ਚ ਉਹ ਕੁਝ ਵੀ ਕਰ ਨਹੀਂ ਸਕੇ। ਸਾਡੇ ਮਹਿਰੂਮ ਭਰਾ ਗੁਰਪ੍ਰੀਤ ਗੋਗੀ ਜੀ ਨੂੰ ਨੀਂਹ ਪੱਥਰ ਜਿਹਾ ਤੋੜਨ ਦੀ ਕੀ ਲੋੜ ਪਈ?
ਹੂੰ
ਇਹਦਾ ਮਤਲਬ ਪਾਰਟੀ ਕਰਦੀ ਕੁਛ ਆ, ਹਾਥੀ ਕੇ ਦਾੰਤ ਖਾਣੇ ਕੋ ਔਰ ਦਿਖਾਣੇ ਕੋ ਔਰ।
ਹੂੰ
ਹੁਣ ਗੱਲ ਇਹੀ ਹੈ ਕਿ ਲੋਕ ਇਹ ਚਾਹੁੰਦੇ ਆ, ਇਹ ਜਿੰਨਾ ਮਰਜ਼ੀ ਝੂਠ ਬੋਲੀ ਜਾਣ, ਤਿੰਨ ਸਾਲਾਂ ਦਾ ਇਹਨਾਂ ਦਾ ਰਿਪੋਰਟ ਕਾਰਡ ਪਹਿਲਾਂ ਫੇਲ ਗਿਆ ਆ ਤੇ ਹੁਣ ਇਹ ਟੈਸਟ ਦੇਣਗੇ।
ਹੂੰ
ਇਹ ਜਿਮਨੀ ਚੋਣ ਆਉਣ ਵਾਲੀ ਆ, ਚੋਣਾਂ ਹੋਣ ਵਾਲੀਆਂ, ਉਹਦੇ ਵਿੱਚ ਜੇ ਕਹਿਣਗੇ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਕੁਛ ਨਹੀਂ ਕਰ ਸਕਦੇ।
ਹੂੰ ਟਾਰਗੇਟ ਟਾਰਗੇਟ AamAadmiParty ਹੋਏਗੀ ਸਿਰਫ ਤੁਹਾਡਾ?
ਪਹਿਲਾਂ ਵੀ ਝੂਠ ਬੋਲਿਆ। ਨਹੀਂ, ਸਾਰੇ ਟਾਰਗੇਟ ਹੈ ਜੀ।
ਹੂੰ
ਮਹਾਰਾਜ, ਇੱਕ ਬੰਦਾ ਸੱਤਾ ਦੇ ਨਸ਼ੇ ਦੇ ਵਿੱਚ ਐਡਾ ਚੂਰ ਹੋ ਜਾਂਦਾ, ਉਹ ਆਮ ਜਨਤਾ ਜਿਹਨੂੰ ਬਣਾ ਕੇ ਭੇਜ ਰਹੀ ਹੈ।
ਹੂੰ
ਜਦੋਂ ਵੀ ਕੋਈ ਕੈਂਡੀਡੇਟ ਜਿੱਤ ਕੇ ਆਂਦਾ ਜਾਂ ਕੁਰਸੀ ਦੇ ਉੱਤੇ ਬਹਿੰਦਾ, ਉਹ ਸਾਰੇ ਕਨਸਟੀਚੁਐਂਸੀ ਦਾ ਐਮ ਐਲ ਏ ਬਣ ਜਾਂਦਾ।
ਹੂੰ
ਉਹ ਇਹ ਨਹੀਂ ਵੀ ਮੇਰੇ ਚਹੇਤੇ ਆ, ਮੈਂ ਇਹਨਾਂ ਦਾ ਹੀ ਐਮ ਐਲ ਏ ਆ।
ਹੂੰ
ਤੇ ਇਹ ਨਹੀਂ ਵੀ ਜਿਹੜੇ ਸਾਨੂੰ ਪਸੰਦ ਆ ਅਸੀਂ ਉਹਨਾਂ ਨੂੰ ਗਲੇ ਲਾਈ ਜਾਈਏ, ਜਿਹੜੇ ਸਾਨੂੰ ਪਸੰਦ ਨਹੀਂ, ਵੋਟਾਂ ਤਾਂ ਉਹਨਾਂ ਨੇ ਪਾਤੀਆਂ ਪਰ ਸਾਨੂੰ ਕੰਮ ਨਾ ਕਹਿਣ, ਤੇ ਕਿਸੇ ਤੇ ਅਸੀਂ ਬਲਾਸਟ ਸਿੱਟਣਾ ਤੇ ਕਿਸੇ ਨੂੰ ਦੱਸਣਾ ਵੀ ਮੈਂ ਆ ਆ ਮੈਂ ਆ।
ਹੂੰ
ਇਸ ਲਈ ਹਰ ਇੱਕ ਪਾਰਟੀ ਸਾਡੇ ਨਿਸ਼ਾਨੇ ਦੇ ਉੱਤੇ ਹੈ, ਕਿਉਂਕਿ ਸਭ ਨੇ ਹੀ ਭੋਲੇ ਭਾਲੇ ਵੋਟਰਾਂ ਨੂੰ ਮੂਰਖ ਬਣਾਇਆ ਤੇ ਉਹ ਵਿਚਾਰੇ ਇੰਨੀ ਮਹਿੰਗਾਈ ਵੱਧ ਗਈ ਆ, ਵਿਚਾਰੇ ਹੈਂਡ ਟੂ ਮਾਊਥ ਨੇ, ਉਹ ਇੰਨਾ ਸੋਚ ਨਹੀਂ ਪਾਉਂਦੇ, ਇੰਨਾ ਕਰ ਨਹੀਂ ਪਾਉਂਦੇ, ਤੇ ਇਹ ਗੱਲ ਦਾ ਇਹ ਫਾਇਦਾ ਉਠਾਉਂਦੇ ਆ ਪੂਰਾ।
ਹੂੰ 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 ਜੀ। ਐਲਬਰਟ ਜੀ, ਨਤੀਜੇ ਕੁਝ ਵੀ ਹੋਣ, ਡੇਢ ਸਾਲ ਬਾਅਦ, ਦੋ ਸਾਲ ਬਾਅਦ ਆਮ ਚੋਣਾਂ ਹੋਣਗੀਆਂ, ਅੱਗੇ ਭਵਿੱਖ ਕਿੱਧਰ ਜਾਏਗਾ, ਕਿੱਧਰ ਨੂੰ ਲੈ ਕੇ ਜਾਓਗੇ ਤੁਸੀਂ? ਆਪਣੀ ਪਾਰਟੀ ਦੀ ਗੱਲ ਕੀਤੀ ਜਾਵੇ, ਜਿਵੇਂ ਇਸ ਟਾਈਮ ਤੁਸੀਂ ਕ੍ਰਿਸਚਨ ਭਾਈਚਾਰੇ ਲਈ ਆਪਣੀ ਆਵਾਜ਼ ਬਣ ਕੇ ਨਿਕਲੇ ਹੋ ਬਾਹਰ, ਕੀ ਇਹ ਲੜਾਈ ਅੱਗੇ ਚੱਲੇਗੀ ਜਾਂ ਇਕੱਲੀ ਇਸ ਜਿਮਨੀ ਚੋਣ ਤੱਕ ਸੀਮਿਤ ਰਹੇਗੀ?
ਜੀ ਨਹੀਂ, ਇਹ ਵਿਗਲ ਹੈ ਜੀ, ਇਹ ਸਟਾਰਟ ਹੈ, ਇਹ ਸਟਾਰਟ ਹੈ।
ਅੱਛਾ।
ਇਹ ਸਟਾਰਟਿੰਗ ਇਦਾਂ ਦੀ ਚੱਲੇਗੀ, ਇਹ ਕੰਟੀਨਿਊਸਲੀ ਰਹੇਗੀ, ਕਿਉਂਕਿ ਪਾਰਟੀਆਂ ਨੇ ਹਰ ਵਾਰੀ ਸਬਜ਼ ਬਾਗ ਦਿਖਾਇਆ।
ਹੂੰ ਹੂੰ
ਉਹ ਅਸੀਂ ਇਹ ਨਹੀਂ ਕਹਿੰਦੇ ਸਾਨੂੰ ਟਿਕਟ ਦੇ ਦਿੰਦੇ ਜਾਂ ਕਿਸੇ ਹੋਰ ਨੂੰ, ਆਪਣੇ ਚਹੇਤੇ ਨੂੰ ਟਿਕਟ ਦੇ ਦਿੰਦੇ, ਕਿਸੇ ਦੇ ਖਾਤੇ ਤਾਂ ਪਾਉਂਦੇ।
ਹੂੰ
ਵਾਪਸ ਨਹੀਂ ਪੜ ਜਾਊਂਗਾ।
ਇਹਨਾਂ ਨੇ ਨਾ ਖਾਤੇ ਦੇ ਵਿੱਚ ਪਾਇਆ। ਜੇ ਕੋਈ ਖਾਤੇ 'ਚ ਆਪਣੇ ਆਪ ਪੈ ਗਿਆ, ਉਹਦੇ ਪੈਰਲਲ ਉਸੇ ਪਾਰਟੀ ਦੇ ਲੀਡਰ ਨੇ ਰੈਲੀਆਂ ਕਰਾਈਆਂ ਆਜ਼ਾਦ ਉਮੀਦਵਾਰ ਦੀਆਂ ਤੇ ਉਹਨੂੰ ਜਿਤਾਇਆ, ਸਾਡੇ ਬੰਦੇ ਨੂੰ ਹਰਾਇਆ ਵੀ
ਚੀਟੀਆਂ ਕਾਟ ਰਹੀਆਂ।
ਹੂੰ
ਇਹ ਵਿਧਾਨ ਸਭਾ ਤੱਕ ਨਾ ਪਹੁੰਚਣ। ਤੇ ਇਹ ਸ਼ੁਰੂਆਤ ਹੈ, ਹਾਰ ਜਿੱਤ ਜਨਤਾ ਦੇ ਤੇ ਪ੍ਰਮਾਤਮਾ ਦੇ ਹੱਥ ਹੈ, ਪਰ ਇਹ ਸ਼ੁਰੂਆਤ ਜਿਹੜੀ ਹੈ ਸਟਾਰਟਿੰਗ ਹੈ ਤੇ ਸਟਾਰਟਿੰਗ ਕੰਟੀਨਿਊਸਲੀ ਰਹੇਗੀ।
ਜਿਵੇਂ ਤੁਸੀਂ ਕ੍ਰਿਸਚਨ ਭਾਈਚਾਰੇ ਦੀ ਗੱਲ ਕਰਦੇ ਹੋ, ਹਰ ਇੱਕ ਨੂੰ ਹੱਕ ਹੈ ਆਪਣੇ ਭਾਈਚਾਰੇ ਦੀ ਗੱਲ ਰੱਖਣ ਦਾ, ਤੁਸੀਂ ਵੀ ਰੱਖਦੇ ਹੋ, ਇਹ 'ਚ ਕੋਈ ਅਸੀਂ ਕਿੰਤੂ ਪਰੰਤੂ ਨਹੀਂ ਕਰਦੇ, ਪਰ ਤੁਹਾਨੂੰ ਲੱਗਦਾ ਜਦੋਂ ਅਸੀਂ ਚੋਣਾਂ ਦੇ ਵਿੱਚ ਜਾਂਦੇ ਹਾਂ, ਅਸੀਂ ਇੱਕ ਵਿਸ਼ੇਸ਼ ਤਬਕੇ ਦੀ, ਵਿਸ਼ੇਸ਼ ਭਾਈਚਾਰੇ ਦੀ ਗੱਲ ਕਰਾਂਗੇ ਤਾਂ ਦੂਜੇ ਭਾਈਚਾਰੇ ਵਾਲੇ ਕਹਿਣਗੇ ਇਹ ਤਾਂ ਵੀ ਸਿਰਫ ਆਪਣੇ ਭਾਈਚਾਰੇ ਵਾਸਤੇ ਚੋਣ ਮੈਦਾਨ 'ਚ ਨਿੱਤਰੇ ਨੇ, ਅਤੇ ਉਹਦਾ ਫਰਕ ਨਹੀਂ ਤੁਹਾਨੂੰ ਪਤਾ ਤੁਹਾਡੇ ਚੋਣ ਪ੍ਰਚਾਰ 'ਤੇ ਪਏਗਾ?
ਹੂੰ ਜੀ। ਗੱਲ ਆਪਣੇ ਭਾਈਚਾਰੇ ਦੀ ਨਹੀਂ, ਲੀਡਰ ਜਿਹੜਾ ਹੁੰਦਾ ਉਹ ਸੈਕੂਲਰ ਹੁੰਦਾ, ਉਹ ਸਭ ਦਾ ਲੀਡਰ ਹੁੰਦਾ ਆ।
ਹਾਂ, ਬਿਲਕੁਲ ਬਿਲਕੁਲ।
ਜਿਹਦੇ ਜਿਹੜੀ ਕਮਿਊਨਿਟੀ 'ਚ ਜਨਮ ਹੁੰਦਾ ਆ, ਰਿਚੁਅਲ ਉਹਦੇ ਮੰਨੇ ਜਾਂਦੇ ਆ।
ਹੂੰ ਹੂੰ
ਉਹ ਮੇਰੀ ਇਕੱਲੀ ਗੱਲ ਨਹੀਂ ਆ। ਜੇ ਸਿੱਖ ਕਮਿਊਨਿਟੀ ਆ ਤਾਂ ਗੁਰੂ ਘਰ ਅਰਦਾਸ ਕਰਕੇ ਤੁਰਦਾ, ਤੇ ਗੁਰੂ ਘਰ ਵਾਲੇ ਚਾਹੁੰਦੇ ਆ ਵੀ ਇਹ ਗੁਰੂ ਘਰ ਵੱਲ ਵੀ ਧਿਆਨ ਰੱਖੇ ਤੇ ਕਮਿਊਨਿਟੀ ਵੱਲ ਵੀ ਧਿਆਨ ਰੱਖੇ, ਕਿਉਂਕਿ ਉਹ ਘਰੋਂ ਸਾਥ ਜਿਹੜਾ ਹੁੰਦਾ ਉਹਦੀ ਬਹੁਤ ਵੱਡੀ ਅਹਿਮ ਅਹਿਮਤਾ ਹੁੰਦੀ ਆ।
ਹੂੰ
ਉਸੇ ਤਰੀਕੇ ਨਾਲ ਹਿੰਦੂਇਜ਼ਮ ਦੇ ਵਿੱਚ ਵੀ ਜਿਹੜਾ ਚੱਲਦਾ ਉਹ ਉੱਦਾਂ ਹੀ ਚੱਲਦਾ, ਮੁਸਲਿਮ ਕਮਿਊਨਿਟੀ ਵਾਲਾ ਵੀ ਉੱਦਾਂ ਹੀ ਚੱਲਦਾ।
ਹੂੰ
ਜਿਸ ਬੰਦੇ ਦਾ ਜਾਂ ਲੀਡਰ ਦਾ ਜਿਸ ਕਮਿਊਨਿਟੀ ਦੇ ਵਿੱਚ ਜਨਮ ਹੁੰਦਾ, ਉਹ ਨਾਲ ਨਾਲ ਹੀ ਚੱਲਣੀ ਹੈ। ਪਰ ਲੀਡਰ ਦੀ ਜਿਹੜੀ ਰਿਸਪੌਂਸੀਬਿਲਟੀ ਹੁੰਦੀ, ਮੈਂ ਪਹਿਲਾਂ ਵੀ ਦੱਸਿਆ, ਸੈਕੂਲਰ ਹੁੰਦੀ ਹੈ।
ਹੂੰ
ਉਹਦੇ ਲਈ ਸਾਰੀ ਕੌਂਸਟੀਚੁਐਂਸੀ ਜਾਂ ਇਲਾਕਾ ਇੱਕ ਪਰਿਵਾਰ ਵਾਂਗੂ ਹੁੰਦਾ, ਉਹਦੇ ਵਿੱਚ ਕੋਈ ਧਰਮ, ਕੋਈ ਵਰਗ ਹੋਵੇ, ਉਹਦਾ ਕੋਈ ਫਰਕ ਨਹੀਂ ਪੈਂਦਾ। ਇਸ ਲਈ ਲੀਡਰ ਸਭ ਦਾ ਸਾਂਝਾ ਹੁੰਦਾ। ਸਭ ਤੋਂ ਪਹਿਲਾਂ ਮਨੁੱਖਤਾ ਹੈ, ਧਾਰਮਿਕਤਾ ਉਸ ਤੋਂ ਬਾਅਦ ਹੈ।
ਹੂੰ Thank you Bhai, thank you. ਤਾਂ ਸੁਣਿਆ ਐਲਬਰਟ ਦੁਆ ਜਿਹੜੇ ਆਜ਼ਾਦ ਉਮੀਦਵਾਰ ਨੇ ਹਲਕਾ ਪੱਛਮੀ ਤੋਂ, ਤਾਂ ਚੋਣਾਂ ਦੀ ਗੱਲ ਕਰਦੇ ਨੇ ਕਿ ਜਿਹੜੀ ਲੀਡਰਸ਼ਿਪ ਹੈ, ਭਾਵੇਂ ਉਹ ਮੌਜੂਦਾ ਸਰਕਾਰ ਹੈ, ਭਾਵੇਂ ਪੁਰਾਣੇ ਪੁਰਾਣੀਆਂ ਰਵਾਇਤੀ ਪਾਰਟੀਆਂ ਸਨ, ਉਹਨਾਂ ਨੇ ਭਾਈਚਾਰੇ ਦੀ ਵੈਲਫੇਅਰ ਵਾਸਤੇ ਕੁਝ ਨਹੀਂ ਕੀਤਾ। ਸਾਡੇ ਤੋਂ ਵੋਟਾਂ ਤਾਂ ਬਟੋਰ ਲੀਆਂ, ਸਾਡੀਆਂ ਸੇਵਾਵਾਂ ਤਾਂ ਭਾਵੇਂ ਉਹ ਮੈਡੀਕਲ ਦੀ ਗੱਲ ਹੋਵੇ, ਭਾਵੇਂ ਸਿੱਖਿਆ ਦੀ ਗੱਲ ਹੋਵੇ, ਸੇਵਾਵਾਂ ਤਾਂ ਸਾਡੇ ਤੋਂ ਲੈ ਰਹੇ ਨੇ, ਪਰ ਜਦੋਂ ਕੁਰਸੀ ਦੀ ਗੱਲ ਹੁੰਦੀ, ਜਦੋਂ ਰਾਜ ਭਾਗ ਦੀ ਗੱਲ ਹੁੰਦੀ, ਜਦੋਂ ਸਾਡੀ ਅਧਿਕਾਰਾਂ ਦੀ ਗੱਲ ਹੁੰਦੀ ਹੈ, ਕਿਤੇ ਨਾ ਕਿਤੇ ਸਾਨੂੰ ਪਿੱਛੇ ਛੱਡਿਆ ਜਾਂਦਾ। ਇਹੀ ਗੱਲ ਹੈ, ਇਸ ਕਰਕੇ ਹੀ ਉਹ ਚੋਣ ਮੈਦਾਨ 'ਚ ਨਿੱਤਰੇ ਨੇ ਤੇ ਕਹਿੰਦੇ ਇਹ ਬਿਗਲ ਹੈ ਜਿਹੜਾ ਅੱਗੇ ਦੋ ਹਜ਼ਾਰ ਸਤਾਈ ਵਿੱਚ ਵੀ ਵੱਜੇਗਾ। ਸ਼ੁਰੂਆਤ ਹੈ, ਨਤੀਜੇ ਜੋ ਮਰਜ਼ੀ ਹੋਣ, ਸ਼ੁਰੂਆਤ ਅੱਗੇ ਲੈ ਕੇ ਚੱਲਣ ਤੇ ਸਾਰਾ ਭਾਈਚਾਰਾ ਤੇ ਵੱਖ-ਵੱਖ ਭਾਈਚਾਰੇ ਦੇ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਨੇ ਤੇ ਜਿਹੜੀ ਲੜਾਈ ਹੈ ਇਹ ਲੰਬੀ ਲੜੀ ਜਾਏਗੀ। ਮੈਂ ਇੰਦਰਪਾਲ ਸਿੰਘ ਧੂਨਾ, ਦੇਖਦੇ ਹੋ ਰਮਜ਼ਾ ਟੀਵੀ। ਸਤਿ ਸ਼੍ਰੀ ਅਕਾਲ।